ਪੰਜਾਬ ਇਸ ਵਕਤ ਭਿਆਨਕ ਹੜ੍ਹਾਂ ਦਾ ਸਾਹਮਣਾ ਕਰ ਰਿਹਾ ਹੈ। ਲਗਾਤਾਰ ਹੜ੍ਹਾਂ ਕਰਕੇ ਲੋਕਾਂ ਦਾ ਵੱਡਾ ਨੁਕਸਾਨ ਹੋ ਰਿਹਾ ਹੈ। ਤਾਂ ਕਈ ਇਲਾਕੇ ਨੇ ਜਿਹੜੇ ਉਹਨਾਂ ਦੇ ਵਿੱਚ ਪਾਣੀ ਵੀ ਵਧਿਆ ਹੈ। ਤਾਂ ਅਜਨਾਲਾ ਦੇ ਵਿੱਚ ਹੜ੍ਹ ਦੇ ਵੱਲੋਂ ਕਹਿਰ ਆ ਜਿਹੜਾ ਉਹ ਵਰਤਾਇਆ ਗਿਆ ਹੈ, ਜਿੱਥੇ ਪਿੰਡ ਹੜ੍ਹ ਦੀ ਚਪੇਟ ਦੇ ਵਿੱਚ ਆਏ ਨੇ ਅਤੇ ਲੋਕਾਂ ਨੇ ਕਿਹਾ ਕਿ ਪਹਿਲਾਂ ਪਾਣੀ ਘੱਟ ਸੀ, ਲੇਕਿਨ ਹੁਣ ਪਾਣੀ ਆ ਜਿਹੜਾ ਉਹ ਤੇਜ਼ ਹੋ ਗਿਆ ਹੈ। ਅਜਨਾਲਾ ਹਲਕੇ ਦੇ ਵਿੱਚ ਕਈ ਪਿੰਡ ਇਸ ਵਕਤ ਹੜ੍ਹ ਕਾਰਨ ਗੰਭੀਰ ਮੁਸੀਬਤ ਦਾ ਸਾਹਮਣਾ ਕਰ ਰਹੇ ਨੇ। ਪਿੰਡ ਫੁੱਲੇ ਚੱਕ, ਕੋਟਲੀ, ਕੋਰੋਟਾਣਾ, ਵੰਜਾਵਾਲ, ਨੰਗਲ ਅਤੇ ਕਮੀਰਪੁਰਾ ਦੇ ਵਿੱਚ ਦਰਿਆ ਦਾ ਪਾਣੀ ਦਾਖਲ ਹੋਣ ਕਰਕੇ ਲੋਕਾਂ ਦੀ ਜ਼ਿੰਦਗੀ ਉੱਜੜਦੀ ਨਜ਼ਰ ਆ ਰਹੀ ਹੈ। ਪਾਣੀ ਨੇ ਨਾ ਸਿਰਫ ਘਰਾਂ ਵਿੱਚ ਦਾਖਲ ਹੋ ਕੇ ਲੋਕਾਂ ਦੀ ਰੋਜ਼ਾਨਾ ਜ਼ਿੰਦਗੀ ਮੁਸ਼ਕਿਲ ਬਣਾਈ ਹੈ, ਸਗੋਂ ਖੇਤਾਂ ਵਿੱਚ ਖੜੀਆਂ ਫਸਲਾਂ ਵੀ ਪੂਰੀ ਤਰ੍ਹਾਂ ਤਬਾਹ ਹੋ ਚੁੱਕੀਆਂ ਨੇ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇਸ ਹੜ੍ਹ ਨੇ ਉਹਨਾਂ ਨੂੰ ਪੰਜ ਸਾਲ ਪਿੱਛੇ ਧੱਕ ਦਿੱਤਾ ਹੈ, ਕਿਉਂਕਿ ਉਹਨਾਂ ਦੀ ਸਾਰੀ ਮਿਹਨਤ ਦੀ ਕਮਾਈ ਆ ਜਿਹੜੀ ਉਹ ਪਾਣੀ ਦੇ ਵਿੱਚ ਡੁੱਬ ਗਈ ਹੈ। ਕਿਸਾਨਾਂ ਲਈ ਤਾਂ ਇਹ ਇੱਕ ਅਸਹਿਣਯੋਗ ਤਬਾਹੀ ਹੈ। ਹੁਣ ਖਾਣ ਦੇ ਲਈ ਵੀ ਕੁਝ ਨਹੀਂ ਬਚਿਆ। ਪਿੰਡਾਂ ਦੇ ਲੋਕਾਂ ਦੇ ਦਾਣੇ ਅਤੇ ਰਾਸ਼ਨ ਆ ਜਿਹੜਾ ਉਹ ਵੀ ਪਾਣੀ ਦੀ ਮਾਰ ਥੱਲੇ ਆ ਗਿਆ ਹੈ ਅਤੇ ਲੋਕਾਂ ਵੱਲੋਂ ਦੁੱਖ ਦੀ ਸਥਿਤੀ ਆ ਜਿਹੜੀ ਉਹ ਜ਼ਾਹਿਰ ਕੀਤੀ ਗਈ ਹੈ। ਸਥਿਤੀ ਇਹ ਹੈ ਕਿ ਕਈ ਘਰਾਂ ਦੇ ਅੰਦਰ ਪਾਣੀ ਖੜਾ ਹੈ, ਜਿਸ ਕਰਕੇ ਲੋਕਾਂ ਨੂੰ ਆਪਣੇ ਘਰ ਤੱਕ ਛੱਡਣੇ ਪੈ ਗਏ ਨੇ। ਜਿਹੜੇ ਘਰ ਕੱਚੇ ਨੇ ਜਾਂ ਫਿਰ ਜਿਹੜੇ ਨੀਵੇਂ ਥਾਵਾਂ ਤੇ ਬਣੇ ਘਰ ਨੇ, ਉਹਨਾਂ ਦੇ ਹਾਲਾਤ ਹੋਰ ਵੀ ਮੁਸ਼ਕਿਲ ਬਣ ਗਏ ਨੇ ਅਤੇ ਪਾਣੀ ਕਰਕੇ ਬਿਮਾਰੀਆਂ ਫੈਲਣ ਦਾ ਖਤਰਾ ਵੱਧ ਗਿਆ ਹੈ। ਪੀਣ ਵਾਲਾ ਪਾਣੀ ਆ ਜਿਹੜਾ ਉਹ ਵੀ ਲੋਕਾਂ ਨੂੰ ਚੰਗੀ ਤਰ੍ਹਾਂ ਨਹੀਂ ਮਿਲ ਰਿਹਾ, ਕਿਉਂਕਿ ਬੋਰ ਨੇ ਜਿਹੜੇ ਉਹ ਵੀ ਪਾਣੀ ਨਾਲ ਭਰ ਚੁੱਕੇ ਨੇ। ਬੱਤੀ ਜ਼ਿਆਦਾਤਰ ਇਲਾਕਿਆਂ ਵਿੱਚ ਗੁੱਲ ਹੋ ਚੁੱਕੀ ਹੈ, ਜਿਸ ਕਰਕੇ ਉਹਨਾਂ ਕੋਲ ਮੋਟਰ ਚਲਾਉਣ ਦਾ ਵੀ ਕੋਈ ਸਾਧਨ ਨਹੀਂ ਰਿਹਾ ਅਤੇ ਹੈਲੀਕਾਪਟਰਾਂ ਰਾਹੀਂ ਅਤੇ ਹੋਰ ਸਾਧਨਾਂ ਰਾਹੀਂ ਸਮਾਜ ਸੇਵੀ ਨੇ ਜਿਹੜੇ ਇਹਨਾਂ ਪਿੰਡਾਂ ਵਿੱਚ ਪਹੁੰਚ ਰਹੇ ਨੇ। ਵਿੱਚ ਕਈ ਪਿੰਡ ਅਜਿਹੇ ਨੇ ਜਿਨ੍ਹਾਂ ਤੱਕ ਪਹੁੰਚ ਕਰਨੀ ਵੀ ਬੜੀ ਮੁਸ਼ਕਲ ਹੈ। ਦੂਜੇ ਪਾਸੇ ਪੰਜਾਬ ਦੇ ਹੋਰ ਕਈ ਜ਼ਿਲ੍ਹੇ ਨੇ ਜਿਹੜੇ ਉਹ ਵੀ ਭਿਆਨਕ ਹੜ੍ਹ ਦਾ ਸਾਹਮਣਾ ਕਰ ਰਹੇ ਨੇ। ਵੱਡੀ ਤਬਾਹੀ ਹੋਈ ਹੈ। ਹੁਣ ਤੱਕ ਤੇਈ ਲੋਕਾਂ ਦੀ ਜਾਨ ਹੜ੍ਹਾਂ ਦੇ ਵਿੱਚ ਜਾ ਚੁੱਕੀ ਹੈ। ਸਭ ਤੋਂ ਜ਼ਿਆਦਾ ਜਾਨਾਂ ਪਠਾਨਕੋਟ ਦੇ ਵਿੱਚ ਗਈਆਂ ਨੇ। ਇਸ ਤੋਂ ਇਲਾਵਾ ਹੋਰ ਕਈ ਜ਼ਿਲ੍ਹਿਆਂ ਵਿੱਚ ਵੀ ਵੱਡਾ ਜਾਨੀ ਨੁਕਸਾਨ ਹੋਇਆ ਹੈ। ਤਾਂ ਹੜ੍ਹ ਦੀਆਂ ਤਸਵੀਰਾਂ ਨੇ ਜਿਹੜੀਆਂ ਉਹ ਤੁਹਾਨੂੰ ਅਜਨਾਲਾ ਅਤੇ ਹੋਰ ਇਲਾਕਿਆਂ ਦੀਆਂ ਦਿਖਾ ਰਿਹਾ। ਇਲਾਕਾ ਵਾਸੀਆਂ ਵੱਲੋਂ ਮੀਡੀਆ ਨਾਲ ਵੀ ਗੱਲਬਾਤ ਕੀਤੀ ਗਈ ਹੈ ਅਤੇ ਆਪਣਾ ਦੁੱਖ ਬਿਆਨ ਕੀਤਾ ਗਿਆ ਹੈ। ਤਾਂ ਕੀ ਕੁਝ ਕਹਿਣਾ ਹੈ ਅਜਨਾਲਾ ਦੇ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਲੋਕਾਂ ਦਾ, ਆਓ ਦੇਖਦੇ ਹਾਂ।
ਹਾਂਜੀ ਵੀਰ ਜੀ, ਰਾਤ ਦਾ ਅਹ ਰਾਤੀ ਤੇ ਬੜਾ ਘੱਟ ਹੀ ਪਾਣੀ, ਹਾਂ ਹੁਣ ਬੜਾ ਤੇਜ਼ ਹੋਇਆ ਜੀ। ਰਾਤੀ ਤੇ ਪਹਿਲਾਂ ਮਸਾ ਮਸਾ ਆਉਣ ਡਿਆ ਉਧਰ ਹੀ ਮਾੜਾ ਮਾੜਾ, ਆਹ ਤੇ ਹੁਣ ਬੜਾ ਜ਼ਿਆਦਾ ਵਹਾਅ ਹੋਣ ਡਿਆ ਜੀ, ਹੁਣ ਪੈਣ ਡਿਆ ਜੀ।
ਉਹ ਤੇਜ਼ ਇਹ ਆ ਵੀ ਹੁਣ ਏਕ ਜੀ ਪਾਣੀ ਸਾਰਾ ਇੱਕੋ ਹੋ ਗਿਆ ਨਾ, ਪੱਧਰਾ ਹੋ ਗਿਆ ਪਾਣੀ।
ਪਿੱਛੋਂ ਬੜਾ ਪਾਣੀ ਤੇਜ਼ ਆਉਣ ਡਿਆ ਨਾ, ਉਹਦੇ ਕਾਰਨ ਆਉਣ ਡਿਆ ਪਾਣੀ। ਹੂੰ ਰਾਹ ਬਣਾ ਲਿਆ, ਹੁਣ ਤੁਰਿਆ ਆਉਣ ਡਿਆ ਪਾਣੀ ਆਪਣੇ ਆਪ ਨੂੰ।
ਤੇ ਪਰਲੀ ਸਾਈਡ ਬਹੁਤ ਜ਼ਿਆਦਾ ਤੇਜ਼ ਪਾਣੀ ਪੈਲੀਆਂ ਦੇ ਵਿੱਚ ਡਿੱਗਣ ਡਿਆ ਹੈ। ਸਾਰੇ ਪਿੰਡ ਨੂੰ ਘੇਰਾ ਪਿਆ ਅੱਜ ਪਾਣੀ ਦਾ। ਨੁਕਸਾਨ ਹੋਇਆ ਪੈਲੀਆਂ ਦਾ ਤੇ ਫਸਲਾਂ ਬਹੁਤ ਮਾਰੀਆਂ ਗਈਆਂ ਏ। ਤੇ ਜਦ ਅਸੀਂ ਚਾਰ ਸਾਲ ਪੰਜ ਸਾਲ ਪਿੱਛੇ ਚੱਲ ਗਏ ਆ ਤੇ ਸਾਡਾ ਕੋਈ ਨਾ ਕੋਈ ਸੋਚਿਆ ਜਾਵੇਗਾ ਗਾਂਹ ਵਾਸਤੇ। ਅਸੀਂ ਖਾਣਾ ਕਿੱਥੋਂ ਆ? ਇਹੋ ਖਾਣਾ ਸੀ ਤੇ ਇਹੋ ਹੀ ਕਮਾਉਣਾ ਸੀ। ਇਹ ਸਾਰਾ ਸਾਡਾ ਸਮੇਂ ਮਾਰ ਹੋ ਗਈ ਹੈ ਤੇ ਸਾਨੂੰ ਕੋਈ ਨਾ ਕੋਈ ਸਹੂਲਤਾਂ ਗਾਂਹ ਵਾਸਤੇ ਦਿੱਤੀਆਂ ਜਾਣ। ਬਹੁਤ ਜ਼ਿਆਦਾ ਗਰੀਬ ਹੋ ਗਏ ਅਸੀਂ ਅੱਗੇ ਨੂੰ।
ਕਿੰਨਾ ਕੁ ਪਾਣੀ?
ਪਾਣੀ ਘੱਟੋ ਘੱਟ ਪੰਜ ਛੇ ਫੁੱਟ ਤੋਂ ਤਾਂ ਹੈਗਾ ਹੈ। ਤੇ ਝੋਨੇ ਸਭ ਡੁੱਬ ਗਏ ਆ ਤੇ ਪਤਾ ਨੀ ਲੱਗਣ ਡਿਆ ਝੋਨਾ ਕਿੱਥੇ ਤੇ ਪਾਣੀ ਛੱਪੜ ਕਿੱਥੇ ਆ। ਬਹੁਤ ਜ਼ਿਆਦਾ ਚ ਪਾਣੀ ਤੁਸੀਂ ਨਜ਼ਰ ਆਉਂਦੀ ਆ, ਪਾਣੀ ਪਾਣੀ ਆ ਆਉਂਦਿਆ ਹੈ। ਇਹ ਸਾਡਾ ਭਵਿੱਖ ਜਿਹੜਾ ਸਾਰਾ ਡੁੱਬਿਆ ਪਿਆ ਹੈ। ਬਹੁਤ ਜ਼ਿਆਦਾ ਪਾਣੀ ਆ। ਪਾਣੀ ਤੋਂ ਵੱਧ ਹੋਰ ਕੋਈ ਚੀਜ਼ਾਂ ਨੂੰ ਨਜ਼ਰ ਨਹੀਂ ਆਉਂਦੀ, ਕੋਈ ਵੀ ਕੋਈ ਝੋਨਾ, ਕੋਈ ਕੁਝ ਨਹੀਂ ਨਜ਼ਰ ਆਉਣ ਡਿਆ ਸਾਨੂੰ। ਸਾਰਾ ਪਾਣੀ ਪਾਣੀ ਨਜ਼ਰ ਆਈ ਜਾਣ ਡਿਆ। ਜਿੱਧਰ ਨੂੰ ਵੇਖੀ ਉਧਰ ਪਾਣੀ, ਜਿੱਧਰ ਨੂੰ ਵੇਖੀ ਉਧਰ ਪਾਣੀ। ਸਾਰੇ ਪਿੰਡ ਦੇ ਵਿੱਚ ਆ ਚਾਰ ਸਵੇਰੇ ਪਾਣੀ ਘੁੰਮ ਗਿਆ। ਸਿਰਫ ਦੋ ਚਾਰ ਘਰ ਹੀ ਆ ਜਿਹੜੇ ਬਚੇ ਪਾਣੀ ਤੋਂ, ਬਾਕੀ ਸਭ ਪਾਣੀ ਚੱਲਣ ਡਿਆ ਜੋ।
ਹਾਂਜੀ ਵੀਰ ਜੀ, ਰਾਤ ਦਾ।